ਸ਼ਹੀਦ ਭਗਤ ਸਿੰਘ ਦੇ ਇੱਕ ਸੌ ਅਠਾਰ੍ਹਵੇਂ ਜਨਮ ਦਿਨ ਤੇ ਇਕੱਤਰ ਹੋਏ ਇਲਾਕੇ ਦੀਆਂ ਸਾਰੀਆਂ ਹੀ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਭਰਾਤਰੀ ਜਥੇਬੰਦੀਆਂ, ਅੱਜ ਜਦੋਂ ਅਸੀਂ ਭਗਤ ਸਿੰਘਾਂ ਨੂੰ ਉਹਨਾਂ ਦੇ ਇੱਕ ਸੌ ਅਠਾਰ੍ਹਵੇਂ ਜਨਮ ਦਿਨ ਤੇ ਯਾਦ ਕਰ ਰਹੇ ਹਾਂ, ਉਸ ਸਮੇਂ ਹਾਲਾਤ ਕੀ ਸੀ ਤੇ ਅੱਜ ਹਾਲਾਤ ਕੀ ਨੇ? ਉਸ ਸਮੇਂ ਦੁਨੀਆ ਦੇ ਵਿੱਚ ਅੱਧੀ ਦੁਨੀਆ ਤੋਂ ਵੱਧ ਬਰਤਾਨੀਆ ਸਾਮਰਾਜ ਦਾ ਰਾਜ ਸੀ। ਹੁਣ ਵਾਲੇ ਜਿਹੜੇ ਵੱਡੇ ਕਾਰਪੋਰੇਟ ਨੇ, ਉਦੋਂ ਹਾਸ਼ੀਏ ਤੇ ਸੀ। ਭਗਤ ਸਿੰਘ ਨੇ ਤੇ ਉਹਦੇ ਸਾਥੀਆਂ ਨੇ ਉਸ ਸਮੇਂ ਦੀ ਨਾਇਕਤਾ ਅਨੁਸਾਰ ਆਪਣਾ ਉਹ ਮਨੁੱਖਤਾ ਪ੍ਰਤੀ ਮੁੱਢਲਾ ਫਰਜ਼ ਸਮਝਦੇ ਹੋਏ ਇੱਕ ਐਸੀ ਅੰਦਰੋਂ ਆਵਾਜ਼ ਉਠਾਈ ਕਿ ਮੈਨੂੰ ਕੁਛ ਅੱਜ ਦਾ ਜਿਹੜਾ ਇਹ ਗਲਤ ਹੋ ਰਿਹਾ, ਇਹਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਹੈ। ਤੇ ਪਿਛਲੇ ਇਤਿਹਾਸ ਤੋਂ, ਆਪਣੇ ਚਾਚੇ ਤੋਂ, ਪਿਛਲੀਆਂ ਲਹਿਰਾਂ ਤੋਂ ਸਿੱਖਦੇ ਹੋਏ ਜੋ ਉਸ ਸਮੇਂ ਉਸਨੇ ਬੀੜਾ ਚੁੱਕਿਆ, ਉਹ ਬੀੜੇ ਦਾ ਜਿਹੜਾ ਮਨੋਰਥ ਸੀ, ਅੱਜ ਵੀ ਉਹ ਜਾਰੀ ਹੈ। ਉਸ ਸਮੇਂ ਜਦੋਂ ਕਾਰਪੋਰੇਟ ਕੋਈ ਨਾਂ ਨਹੀਂ ਸੀ, ਸ਼ਬਦ ਨਹੀਂ ਸੀ, ਸਰਮਾਏਦਾਰਾਂ ਨੇ ਆਪਣਾ ਸ਼ਬਦ ਲੁਕਾਉਣ ਦੇ ਲਈ ਕਾਰਪੋਰੇਟ ਸ਼ਬਦ ਲਿਆਂਦਾ। ਫਿਰ ਕੁਝ ਸਮਾਂ ਕਾਰਪੋਰੇਟ ਲੋਕਾਂ ਨੂੰ ਲੱਗਿਆ ਵੀ ਇਹ ਕੀ ਨਵੀਂ ਬਲਾ ਹੈ। ਪ੍ਰਬੰਧ ਉਹੀ ਹੈ ਦੁਨੀਆ ਦਾ, ਅੱਜ ਇਹ ਹੈ ਕਿ ਆਪਣੀਆਂ ਜੇਬਾਂ 'ਚ ਕਾਰਪੋਰੇਟ ਆ ਵੜਿਆ। ਉਹ ਨੀਤੀਆਂ 'ਚ ਦੁਨੀਆ ਦੇ ਹਰ ਥਾਂ ਫੈਲ ਗਈਆਂ, ਹਰ ਮਨੁੱਖ ਉਹਦਾ ਸਾਹਮਣਾ ਕਰ ਰਿਹਾ ਹੈ। ਤੇ ਇੱਥੋਂ ਤੱਕ ਕਿ ਜਦੋਂ ਉਦੋਂ ਜੀਵਨ ਮੌਤ ਦੀ ਕੋਈ ਚੁਣੌਤੀ ਨਹੀਂ ਸੀ ਇਸ ਕੁਦਰਤ ਪੱਖੋਂ। ਖਾਣੇ ਉਦੋਂ ਸ਼ੁੱਧ ਮਿਲਦੇ ਸੀ, ਭੋਜਨ ਵੀ ਉਦੋਂ ਸ਼ੁੱਧ ਸੀ, ਹਵਾ ਵੀ ਉਦੋਂ ਸ਼ੁੱਧ ਸੀ। ਉਦੋਂ ਰੌਲਾ ਸੀ ਆਰਥਿਕ ਨਾ ਬਰਾਬਰੀ ਦਾ ਕਿ ਕੁਝ ਕੁ ਲੋਕਾਂ ਕੋਲ ਜ਼ਗੀਰਦਾਰੂ ਪ੍ਰਬੰਧ ਦੇ ਵਿੱਚ, ਸਰਮਾਏਦਾਰੀ ਪ੍ਰਬੰਧ ਦੇ ਵਿੱਚ ਸਾਰਾ ਧਨ ਇੰਨਾ ਇਕੱਠਾ ਹੋ ਰਿਹਾ ਸੀ ਤੇ ਮਜ਼ਦੂਰਾਂ ਦੀਆਂ ਦੁਨੀਆ ਭਰ ਤੇ ਛਾਂਟੀਆਂ ਹੋ ਰਹੀਆਂ ਸੀ, ਕਿਸਾਨੀ ਕਾਲ ਨਾਲ ਮਰ ਰਹੀ ਸੀ ਤੇ ਉਹ ਆਪਣੀਆਂ ਨੀਤੀਆਂ ਨੂੰ ਧੜਾ ਧੜ ਲਾਗੂ ਕਰ ਰਹੇ ਸੀ ਜਿੰਨਾ ਕੁ ਉਹਨਾਂ ਤੋਂ ਹੋ ਸਕੇ ਇੰਨੀ ਉਮਰ ਤੱਕ। ਜੋ ਇੱਕ ਘਟਨਾ ਅਪ੍ਰੈਲ ਉੱਨੀ ਸੌ ਉਨੱਤੀ ਦੀ ਹੈ, ਕਿ ਬਟੁਕੇਸ਼ਵਰ ਦੱਤ ਤੇ ਭਗਤ ਸਿੰਘ ਨੇ ਜਦੋਂ ਦਿੱਲੀ ਅਸੈਂਬਲੀ ਦੇ ਵਿੱਚ ਪਾਸ ਬਣਾ ਕੇ ਅਸੈਂਬਲੀ 'ਚ ਗਏ, ਉੱਥੇ ਬਿੱਲ ਪਾਸ ਹੋਣੇ ਸੀ ਕਿਸੇ ਲੋਕ ਵਿਰੋਧੀ, ਤਾਂ ਬੰਬ ਸਿੱਟੇ। ਉਹ ਬੰਬਾਂ ਨਾਲ ਉਹਨਾਂ ਨੂੰ ਮਾਰ ਵੀ ਸਕਦੇ ਸੀ। ਕੋਈ ਮਾਰਨ ਦਾ ਇਰਾਦਾ ਨਹੀਂ ਸੀ, ਉਹਨਾਂ ਨੂੰ ਜਗਾਉਣ ਦਾ ਇਰਾਦਾ ਸੀ ਕਿ ਹੋਸ਼ ਕਰੋ ਹਾਕਮੋ, ਤੁਸੀਂ ਜਿਹੜਾ ਕੁਛ ਇਹ ਲੋਕਾਂ ਦੇ ਵਿਰੁੱਧ ਫੈਸਲੇ ਲੈ ਰਹੇ ਹੋ, ਇਹ ਤੁਹਾਨੂੰ ਬਹੁਤ ਮਹਿੰਗੇ ਪੈਣਗੇ। ਇੱਕ ਲੋਕਾਂ 'ਚ ਜਾਗਰਤੀ ਲਿਆਉਣ ਦੇ ਲਈ ਉਹਨਾਂ ਨੇ ਉੱਥੇ ਬੰਬ ਸਿੱਟੇ ਸੀ। ਤੇ ਉਸ ਘਟਨਾ ਤੋਂ ਬਾਅਦ ਭਗਤ ਸਿੰਘ ਸਾਰੇ ਇੰਡੀਆ ਦਾ, ਸਾਰੇ ਸਾਊਥ ਏਸ਼ੀਆ ਦਾ ਹੀਰੋ ਬਣ ਗਿਆ ਸੀ, ਕਿ ਜਦੋਂ ਲੋਕਾਂ ਨੇ ਉਹਦੇ ਬਾਰੇ ਜਾਣਨਾ ਚਾਹਿਆ ਕਿ ਇਹ ਕਿਹੜੀ ਪਾਰਟੀ ਨਾਲ ਜੁੜੇ ਹੋਏ ਨੇ, ਕੀ ਲੋਕ ਇਹ ਕਰਨਾ ਚਾਹੁੰਦੇ ਨੇ। ਸੋ ਸਮੇਂ ਦੀ ਘਾਟ ਹੈ। ਅੱਜ ਜਿਹੜਾ ਸਭ ਤੋਂ ਵੱਡਾ ਆਪਣੇ ਸਾਹਮਣੇ ਖਤਰਾ ਦਿਖ ਰਿਹਾ, ਆਪਾਂ ਨੂੰ ਲੱਗ ਰਿਹਾ ਕਿ ਮੋਦੀ ਹੋਰੀਂ ਖਤਰਾ ਨੇ, ਪੁਤਨ ਹੋਰੀਂ ਖਤਰਾ ਨੇ ਜਾਂ ਟਰੰਪ ਹੋਰੀਂ ਖਤਰਾ ਨੇ। ਖਤਰਾ ਇਹ ਰਾਜ ਸਿਸਟਮ ਹੈ ਸਾਰਾ, ਜਿਹੜਾ ਪੂਤਨ ਪੈਦਾ ਕਰ ਰਿਹਾ, ਮੋਦੀ ਪੈਦਾ ਕਰ ਰਿਹਾ, ਭਗਵੰਤ ਮਾਨ ਹੋਰਾਂ ਨੂੰ ਪੈਦਾ ਕਰ ਰਿਹਾ। ਉਹ ਸਰਮਾਏਦਾਰੀ ਚੋਂ ਬਚਦਾ ਹੋਇਆ ਅੱਜ ਚਲਾਕੀ ਭਰੇ ਦੌਰ 'ਚ ਪਹੁੰਚ ਚੁੱਕਿਆ ਕਿ ਤੁਹਾਨੂੰ ਵੋਟ ਪਾਉਣ ਦਾ ਅਧਿਕਾਰ ਹੈ ਜੀ, ਤੁਹਾਡਾ ਆਪਦਾ ਲੋਕਤੰਤਰ ਹੈ ਜੀ, ਤੁਸੀਂ ਜਿਹਨੂੰ ਮਰਜ਼ੀ ਚੁਣ ਸਕਦੇ ਹੋ। ਤੇ ਇੱਥੇ ਆ ਕੇ ਉਸ ਚਲਾਕੀ ਨੇ ਅਸੀਂ ਇਸ ਦੌਰ ਪਹੁੰਚਾ ਤੇ ਕਿ ਆਉਣ ਵਾਲਾ ਸਮਾਂ ਸਾਡੇ ਲਈ ਜੀਵਨ ਤੇ ਮੌਤ ਦੇ ਵਿਚਾਰਲਾ ਕੋਈ ਰਸਤਾ ਨਹੀਂ ਬਚਿਆ ਹੁਣ। ਜਾਂ ਤਾਂ ਆਉਣ ਵਾਲੇ ਸਮੇਂ 'ਚ ਲੋਕ ਇਕੱਠੇ ਹੋ ਕੇ ਇਸ ਪ੍ਰਬੰਧ ਦਾ ਬਦਲ ਲੱਭਣਗੇ। ਜੇ ਇਸ ਪ੍ਰਬੰਧ ਦੇ ਵਿੱਚ ਹੀ ਕਿ ਇਹਨੂੰ ਬਦਲੋ, ਆਹ ਲਿਆਓ, ਇਹ ਬਦਲਾਅ ਮਾੜਾ ਸੀ, ਦੂਜੇ ਨੂੰ ਲਿਆਓ, ਇਸ ਸਿਸਟਮ ਵਿੱਚ ਮੈਨੂੰ ਬਣਾ ਦਿਓ, ਮੈਂ ਵੀ ਉਹੋ ਜਿਹੀ ਬਣ ਜਾਊਂਗਾ। ਕਿਉਂਕਿ ਜਦੋਂ ਬਣਦਾ ਬੰਦਾ ਉਦੋਂ ਪਹਿਲਾਂ ਬੜਾ ਲੱਗਦਾ ਇਮਾਨਦਾਰ ਸੀ, ਤਈਓ ਬਦਲਾਅ ਲਿਆਂਦਾ ਸੀ। ਜਦੋਂ ਬਾਹਰ ਪੈਂਦਾ ਕਾਰਪੋਰੇਟਾਂ ਨਾਲ, ਕਾਰਪੋਰੇਟਾਂ ਤੋਂ ਫੰਡ ਲੈ ਕੇ ਜਿਹੜਾ ਬਣਦਾ, ਜਿੰਨੀਆਂ ਵੀ ਪਾਰਟੀਆਂ ਨੇ, ਚਾਹੇ ਕੁਛ ਕੁ ਨੂੰ ਛੱਡ ਕੇ, ਸਤਵੰਤ ਸਿੰਘ ਜੀ ਹੋਰੀਂ ਬੈਠੇ ਨੇ, ਇਹਨਾਂ ਦੀ ਪਾਰਟੀ ਕਿਸੇ ਤੋਂ ਇੱਕ ਰੁਪਏ ਚੰਦਾ ਨਹੀਂ ਲੈਂਦੀ ਕਾਰਪੋਰੇਟ ਤੋਂ। ਸਾਥੀ ਇਹ ਬੈਠੇ ਨੇ ਪਿੱਛੇ, ਇਹਨਾਂ ਦੀ ਪਾਰਟੀ ਬਾਰੇ ਮੈਂ ਸੁਣਿਆ ਕਿ ਬਿਹਾਰ ਚ ਅੱਠ ਦਸ ਐਮਐਲਏ ਨੇ ਕਿਸੇ ਤੋਂ ਚੰਦਾ ਨਹੀਂ ਲੈ ਰਹੀ ਕਾਰਪੋਰੇਟ ਤੋਂ। ਜਿੱਦਣ ਇਹ ਵੀ ਲੈਣ ਲੱਗੇ, ਗੱਲ ਕਾਰਪੋਰੇਟ ਦੀ ਕਰਨਗੇ। ਮੇਰੇ ਕਹਿਣ ਦਾ ਮਤਲਬ, ਜਦੋਂ ਲੋਕਾਂ ਦੁਆਰਾ ਸਰਕਾਰਾਂ ਬਣਨਗੀਆਂ, ਲੋਕਾਂ ਦੁਆਰਾ ਚੁਣੀਆਂ ਜਾਣਗੀਆਂ, ਉਹ ਕਾਰਪੋਰੇਟਾਂ ਦੇ ਨਿਰਭਰ ਨਹੀਂ ਹੋਣਗੀਆਂ। ਔਰ ਕੁਝ ਨਵੇਂ ਕਾਨੂੰਨ ਐਸੇ ਬਣਾਉਣੇ ਪੈਣਗੇ ਕਿ ਆਰਥਿਕ ਪਾੜੇ ਦਾ ਸਭ ਤੋਂ ਵੱਡਾ ਹੱਲ ਹੈ ਕਿ ਇੱਕ ਪੰਜ ਦਾ ਕਾਨੂੰਨ ਲੈ ਕੇ ਆਓ। ਇੱਕ ਪੰਜ ਦਾ ਮਤਲਬ ਕੀ ਹੈ? ਕਿ ਕਿਸੇ ਕੋਲ ਪੰਜ ਰੁਪਏ ਨੇ ਤਾਂ ਇੱਕ ਰੁਪਿਆ ਹਰ ਮਜ਼ਦੂਰ ਗਰੀਬ ਕੋਲੇ ਹੋਣਾ ਚਾਹੀਦਾ ਹੈ। ਅੱਜ ਜਿਹੜੇ ਐਡੇ ਵੱਡੇ ਪਾੜੇ ਨੇ ਕਿ ਕੋਲੇ ਸੱਠ ਪਰਸੈਂਟ ਜਨਤਾ ਦਾ ਧਨ ਇੱਕ ਬੰਦੇ ਕੋਲੇ ਪਿਆ ਹੈ, ਤਾਂ ਕੀ ਉਹ ਕਾਨੂੰਨ ਬਣਨੇ ਨਹੀਂ ਚਾਹੀਦੇ? ਕੀ ਜੋ ਮੌਜੂਦਾ ਦੌਰ ਦੇ ਵਿੱਚ ਅਸੀਂ ਕਹਿੰਦੇ ਹਾਂ ਜੀਵਨ ਮੌਤ ਦੀ ਚੁਣੌਤੀ ਦਾ ਸਵਾਲ, ਅਸੀਂ ਦਸ ਸਾਲ, ਵੀਹ ਸਾਲ ਪਹਿਲਾਂ ਕਲਪਨਾ ਕਰਤੀ ਸੀ ਕਿ ਬੜੇ ਹੜ੍ਹ ਆਉਣਗੇ, ਬਹੁਤ ਕੁਛ ਹੋਊਗਾ, ਅਗਲਾ ਸਾਲ ਇਦੋਂ ਹੀ ਮਾੜਾ ਆਊਗਾ। ਉਹਦੇ ਪਿੱਛੇ ਕਾਰਨ ਹੈ ਕਿ ਕੁਦਰਤ ਨੇ ਕਿਸੇ ਨੂੰ ਨਹੀਂ ਬਖਸ਼ਣਾ। ਜੇ ਕੁਦਰਤ ਵਿਰੋਧੀ ਏਜੰਡਾ, ਇਹ ਕਾਰਪੋਰੇਟ ਏਜੰਡਾ ਹੀ ਕੁਦਰਤ ਵਿਰੋਧੀ ਏਜੰਡਾ ਹੈ, ਪੈਸੇ ਦਾ ਏਜੰਡਾ ਹੈ ਹੀ ਕੁਦਰਤ ਵਿਰੋਧੀ ਹੈ ਕਿ ਕੁਦਰਤ ਹਾਸ਼ੀਏ ਤੇ, ਇਹਨੂੰ ਲੁੱਟ ਕੇ ਪੈਸਾ ਕਮਾਓ, ਜਿਹੜਾ ਕਮਾ ਸਕਦਾ ਕਮਾਓ, ਕੋਈ ਰੋਕ ਟੋਕ ਨਹੀਂ। ਜਦੋਂ ਇੱਕ ਪੰਜ ਦੀ ਰੋਕ ਲੱਗੂ, ਕੁਛ ਨਾ ਕੁਛ ਮੋੜਾ ਕੱਟੂਗੀ ਇਹ, ਤਾਂ ਫਿਰ ਕੁਦਰਤ ਦਾ ਖਿਆਲ ਆਊ ਲੋਕਾਂ ਨੂੰ ਕਿ ਇਸ ਧਰਤੀ ਤੇ ਅਸੀਂ ਸਾਰਿਆਂ ਨੇ ਰਹਿਣਾ, ਇਹਨਾਂ ਜੀਵਾਂ ਜੰਤੂਆਂ ਦੇ ਰਹਿਣਾ। ਤਾਂ ਫਿਰ ਗੱਲ ਚੱਲੂ ਸਾਡੀ ਵੀ ਕਿਸਾਨੀ ਦੀ ਕਿ ਸ਼ੁੱਧ ਭੋਜਨ ਕਿਵੇਂ ਪੈਦਾ ਕੀਤਾ ਜਾਵੇ। ਫਿਰ ਰੇਹਾਂ ਸਪਰੇਹਾਂ ਖਾਨਿਆਂ 'ਚ ਧਰਨੀਆਂ ਪੈਣਗੀਆਂ ਜੋ ਅੱਜ ਕਾਰਪੋਰੇਟਾਂ ਨੇ ਸਾਡੇ ਤੇ ਥੋਪੀਆਂ ਹੋਈਆਂ ਨੇ। ਵਾਤਾਵਰਨ ਨੂੰ, ਕੁਦਰਤ ਨੂੰ ਬਚਾਉਣ ਦਾ ਸਭ ਤੋਂ ਵੱਡਾ ਤਰੀਕਾ ਖੇਤੀਬਾੜੀ ਹੈ। ਦੁਨੀਆ ਦਾ ਹਰੇਕ ਮਨੁੱਖ ਖੇਤੀਬਾੜੀ ਤੇ ਨਿਰਭਰ ਹੈ। ਸਵੇਰ ਤੋਂ ਸ਼ਾਮ ਤੱਕ ਜਿਹੜੀ ਚੀਜ਼ ਖਾਂਦਾ ਉਹ ਖੇਤੀ ਤੇ ਨਿਰਭਰ ਹੈ। ਪਰ ਸਾਡੀ ਖੇਤੀ ਅੱਜ ਇਹਨਾਂ ਨੇ ਤੀਜੇ ਨੰਬਰ ਤੇ ਤੱਕ ਰੱਖੀ ਹੈ ਕਿ ਖੇਤੀਬਾੜੀ ਦੀ ਕੋਈ ਨੀਤੀ ਬਣਾਉਣ ਲਈ ਕਿਸੇ ਕਿਸਾਨ ਨੂੰ ਨਹੀਂ ਪੁੱਛਿਆ ਜਾਂਦਾ। ਸਭ ਤੋਂ ਪਹਿਲਾਂ ਪੁੱਛਿਆ ਜਾਂਦਾ ਅੱਜ ਵੱਡੇ ਵੱਡੇ ਕਾਰਖਾਨਿਆਂ ਨੂੰ। ਆਪਣੇ ਵਾਲੇ ਕੀ ਕਰ ਰਹੇ ਨੇ? ਲੁਧਿਆਣੇ ਅਸੀਂ ਹੱਬ ਬਣਾ ਰਹੇ ਹਾਂ, ਬਣ ਰਹੀ ਹੈ ਉਹਨਾਂ ਦੇ ਦਿਨਾਂ 'ਚ। ਜਿਹੜੀ ਲੈਂਡ ਪੂਲਿੰਗ ਆਈ ਸੀ ਉਸੇ ਕੰਮ ਲਈ ਆਈ ਸੀ। ਸੱਤ ਬਣਾ ਰਹੇ ਨੇ ਭਾਰਤ ਦੇ ਵਿੱਚ, ਲੁਧਿਆਣੇ ਦਾ ਨਾਮ ਵਿੱਚੇ ਹੈ। ਉਹ ਜਿਹੜਾ ਵੱਡਾ ਰੋਡ ਕੱਢਿਆ, ਉੱਥੇ ਜਾ ਕੇ ਸਾਰਾ ਮਾਲ ਕੰਪਨੀਆਂ ਦਾ ਉੱਥੇ ਉਤਰੂਗਾ ਤੇ ਤਈਓ ਤੁਹਾਡੀ ਜ਼ਮੀਨ ਤੇ ਅੱਖ ਹੈ, ਜ਼ਮੀਨ ਤੁਹਾਡੀ ਲੈਣੀ ਹੈ, ਲੈਣੀ ਹੈ ਇਹਨਾਂ ਜੇ ਜੇ ਹਾਲ ਆਪਣਾ ਇਹੀ ਰਿਹਾ। ਮੀਡੀਆ ਤੇ ਬੜਾ ਚੱਲ ਰਿਹਾ, ਮੈਂ ਅਪੀਲ ਕਰੂੰ ਜਥੇਬੰਦੀਆਂ ਨੂੰ, ਉਹ ਜਿਹੜਾ ਕੋਈ ਵਖਰੇਵਾਂ ਕਮਰੇ 'ਚ ਬਹਿ ਕੇ ਹੱਲ ਕਰ ਲਓ ਯਾਰ, ਤੁਸੀਂ ਮੀਡੀਆ ਤੇ ਕਿਉਂ ਗੰਦ ਪਾ ਰੱਖਿਆ? ਫਲਾਣੇ ਨੇ ਐ ਕਰਤਾ, ਫਲਾਣੇ ਨੇ ਐ ਕਰਤਾ, ਇਹ ਤੋਂ ਇਹ ਤੋਂ ਨੁਕਸਾਨ ਕਿਹਦਾ ਹੋਣਾ? ਸਾਡਾ ਹੋਣਾ, ਸਾਡੀ ਕਿਸਾਨੀ ਦਾ ਹੋਣਾ। ਅਸੀਂ ਤਾਂ ਤੁਹਾਨੂੰ ਅਪੀਲ ਕਰਦੇ ਹਾਂ ਕਿ ਇਕੱਠੇ ਹੋ ਕੇ ਪੰਜਾਹ ਪਰਸੈਂਟ ਬਜਟ ਦੀ ਮੰਗ ਕਰੋ ਕੇਂਦਰ ਤੋਂ। ਕੱਲੀ ਐਮਐਸਪੀ ਨਾਲ ਨਹੀਂ ਸਰਨਾ ਅੱਜ। ਐਮਐਸਪੀ ਕੱਲੀ ਸਾਨੂੰ ਬਦਲਵੀਆਂ ਫਸਲਾਂ ਲਈ ਉਤਸ਼ਾਹਤ ਕਰ ਸਕਦੀ ਹੈ। ਅਸੀਂ ਸੱਠ ਪਰਸੈਂਟ ਲੋਕ ਖੇਤੀ ਤੇ ਨਿਰਭਰ ਹਾਂ ਭਾਰਤ ਦੇ ਵਿੱਚ। ਪੰਜਾਹ ਪਰਸੈਂਟ ਬਜਟ ਚਾਹੀਦਾ ਸਾਨੂੰ ਰਾਜ ਦਾ ਤੇ ਕੇਂਦਰ ਸਰਕਾਰ ਦਾ। ਨੀਤੀਆਂ ਕਿਸਾਨ ਜਥੇਬੰਦੀਆਂ ਬਣਾਉਣ ਇਕੱਠੀਆਂ ਹੋ ਕੇ, ਆਹ ਕਾਵਾਂ ਰੌਲੀ ਪਾਉਣੀ ਛੱਡ ਦੇਣਾ, ਕੁਛ ਨਹੀਂ ਨਿਕਲਣਾ ਇਹਨਾਂ ਗੱਲਾਂ 'ਚੋਂ। ਲੋਕ ਬੋਲੇ ਨਹੀਂ ਹੈਗੇ, ਜਿੰਨੇ ਕੁ ਜੁੜੇ ਨੇ ਇਹ ਵੀ ਇੱਕ ਪਾਸੇ ਹੋ ਜਾਣਗੇ, ਫੇਰ ਪਾਰਟੀਆਂ ਦੇ ਧੱਕੇ ਜਾ ਚੜਨਗੇ, ਉਹੀ ਬਦਲਾਅ ਫੇਰ ਦੂਜਾ ਸ਼ੁਰੂ ਹੋ ਜਾਊਗਾ। ਸੋ ਅੰਤ ਦੇ ਵਿੱਚ ਅੱਜ ਭਗਤ ਸਿੰਘ ਨੂੰ ਯਾਦ ਕਰਦੇ ਹੋਏ ਭਗਤ ਸਿੰਘ ਨੂੰ ਯਾਦ ਕਰੀਏ, ਉਹਨੇ ਕੀ ਕੁਛ ਕੀਤਾ। ਘਰ-ਬਾਰ ਦਾ ਮੋਹ ਤਿਆਗਿਆ, ਦੁਨੀਆਦਾਰੀ ਤਿਆਗੀ, ਆ ਲੋਕਾਂ ਲਈ ਕੁਛ ਲੜਨ ਦਾ ਜਜ਼ਬਾ ਲੈ ਕੇ ਨੌਜਵਾਨਾਂ ਦੇ ਵਿੱਚ ਐਸਾ ਹੋਸ਼ ਭਰ ਕੇ ਗਿਆ ਕਿ ਹਰ ਨੌਜਵਾਨ ਦੀ ਦਿਲ ਦੇ ਵਿੱਚ ਭਗਤ ਸਿੰਘ ਵਸਦਾ ਹੈ। ਵਿੱਚ ਕੋਈ ਗੈਂਗਸਟਰ ਹੈ, ਵਿੱਚ ਕੋਈ ਖਾੜਕੂ ਹੈ, ਵਿੱਚ ਕੋਈ ਕੋਈ ਵੀ ਹੈ, ਉਹ ਭਗਤ ਸਿੰਘ ਦਾ ਸਭ ਤੋਂ ਜ਼ਿਆਦਾ ਸਤਿਕਾਰ ਕਰਦਾ ਹੈ। ਠੀਕ ਹੈ, ਨੀਤੀਆਂ ਨੇ ਉਹਨਾਂ ਨੂੰ ਗੈਂਗਸਟਰ ਬਣਾਤਾ, ਕਾਰਪੋਰੇਟਾਂ ਨੇ ਉਹਨਾਂ ਨੂੰ ਕਿਸੇ ਹੋਰ ਕਿੱਤੇ ਲਾਤਾ, ਨਸ਼ਿਆਂ ਤੇ ਲਾਤਾ। ਸੋ ਮੇਰੇ ਕਹਿਣ ਦਾ ਮਤਲਬ ਸਮਾਜ ਨੂੰ ਅੱਜ ਇਹ ਬੀੜਾ ਚੁੱਕਣਾ ਪਊ ਕਿ ਇਹਨਾਂ ਕੱਲਿਆਂ ਦੇ ਸਿਰ ਤੇ ਛੱਡ ਕੇ ਕਿ ਇਹ ਪਾਰਟੀਆਂ ਸਾਡਾ ਸੁਧਾਰ ਕਰ ਦੇਣਗੀਆਂ। ਇਮਾਨਦਾਰ ਲੋਕਾਂ ਨੂੰ ਅੱਗੇ ਤਾਂ ਲੈ ਕੇ ਆਉਣਾ ਹੀ ਪਊਗਾ, ਜਮਹੂਰੀਅਤ ਦਾ ਰਾਹ ਤਾਂ ਦੱਸਣਾ ਹੀ ਪਊਗਾ।
ਜਮਹੂਰੀ ਹੱਕ ਕੀ ਨੇ, ਉਹ ਵੀ ਦੱਸਣੇ ਪੈਣਗੇ। ਜਮਹੂਰੀ ਹੱਕ ਕੱਲਾ ਰੋਟੀ ਤੋਂ ਸ਼ੁਰੂ ਨਹੀਂ ਹੁੰਦਾ, ਕੱਲਾ ਬੋਲਣ ਦੀ ਆਜ਼ਾਦੀ ਤੋਂ ਜਮਹੂਰੀ ਹੱਕ ਨਹੀਂ ਸ਼ੁਰੂ ਹੁੰਦਾ। ਜਮਹੂਰੀ ਹੱਕ ਹੈ, ਹਰ ਬੰਦੇ ਨੂੰ ਸ਼ੁੱਧ ਹਵਾ ਦਾ ਅਧਿਕਾਰ ਹੈ, ਸ਼ੁੱਧ ਭੋਜਨ ਦਾ ਅਧਿਕਾਰ ਹੈ, ਸ਼ੁੱਧ ਪਾਣੀ ਦਾ ਅਧਿਕਾਰ ਹੈ, ਮੁਫਤ ਪੜ੍ਹਾਈ ਦਾ ਅਧਿਕਾਰ ਹੈ, ਮੁਫਤ ਸਿਹਤ ਸਹੂਲਤਾਂ ਦਾ ਅਧਿਕਾਰ ਹੈ। ਇਹ ਕੁਦਰਤ ਦੀਆਂ ਦਾਤਾਂ ਨੇ। ਸਿਹਤ ਤਾਂ ਕਿਸੇ ਦੀ ਖਰਾਬ ਹੀ ਨਹੀਂ ਹੁੰਦੀ ਜੇ ਕੁਦਰਤੀ ਦਾਤਾਂ ਨਾ ਅਸੀਂ ਖਰਾਬ ਕਰਦੇ। ਸੋ ਆਉਣ ਵਾਲੇ ਬੁਲਾਰਿਆਂ ਨੂੰ ਵੀ ਆਪਾਂ ਸੁਣਨਾ ਹੈ। ਅਖੀਰ ਦੇ ਵਿੱਚ ਮੈਂ ਇਹੀ ਬੇਨਤੀ ਕਰਦਾ ਕਿ ਭਗਤ ਸਿੰਘ ਦੀਆਂ ਇੱਕ ਪ੍ਰੇਰਣਾ ਲੈਂਦੇ ਹੋਏ ਆਉਣ ਵਾਲੇ ਸਮੇਂ ਦੇ ਵਿੱਚ ਬੜੀਆਂ ਆਪਣੇ ਤੇ ਭੀੜਾਂ ਪੈਣੀਆਂ ਨੇ, ਉਹ ਭੀੜਾਂ ਨੂੰ ਹੱਲ ਕਰਨ ਦੇ ਲਈ ਇੱਕ ਦਾ ਰਾਹ ਹੈਗਾ ਏਕਤਾ ਦਾ, ਦੂਜਾ ਰਾਹ ਹੈਗਾ ਵਿਚਾਰਾਂ ਦਾ। ਉਹ ਵਿਚਾਰ ਐਸੇ ਕੁਦਰਤ ਤੇ ਮਨੁੱਖ ਪੱਖੀ ਆਪਣੇ ਅੰਦਰ ਵਸਾਈਏ ਕਿ ਆ ਮੌਜੂਦਾ ਜਿਹੜੇ ਚੱਲੇ ਹੋਏ ਨੇ ਕਾਰਪੋਰੇਟਾਂ ਦੇ ਹੱਕ 'ਚ, ਕਾਰਪੋਰੇਟ ਤੋਂ ਫੰਡ ਲੈ ਕੇ ਕੋਈ ਲੀਡਰ ਬਣਦਾ, ਆਗੂ ਬਣਦਾ, ਉਹ ਸਾਡਾ ਨਹੀਂ ਹੋ ਸਕਦਾ। ਇਹ ਗੱਲਾਂ ਨੂੰ ਆਉਣ ਵਾਲੇ ਸਮੇਂ ਸਮਝੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।